ਇੰਟਰਸਟੇਟ ਡਰੱਗ 카ਰਟਲ ਉਹਨੂੰ ਬਸਟ ਕੀਤਾ ਗਿਆ ਇਸ ਡਰੱਗ 카ਰਟਲ ਬਾਰੇ ਮੈਂ ਹੁਣ ਤੁਹਾਨੂੰ ਜਾਣਕਾਰੀ ਦਵਾਂਗੀ ਜੋ ਸਾਡੀ ਪੂਰੀ ਤਫ਼ਤੀਸ਼ ਹੈ ਇਸ ਨੂੰ ਲੀਡ ਸਾਡੇ ਐਸਪੀ ਡੀ ਸਾਹਿਬ ਕਰ ਰਹੇ ਸੀਗੇ ਇਸ ਦੇ ਨਾਲ ਸਾਡੇ ਡੀਐਸਪੀ ਡੀਐਸਪੀ ਹੈੱਡਕੁਆਰਟਰ ਤੇ ਡੀਐਸਪੀ ਨਾਰਕੋਟਿਕਸ ਅਤੇ ਇਨਚਾਰਜ ਸੀਆਈਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਪਰਚਾ ਕੀਤਾ ਸੀਗਾ ਜਿਦੇ ਵਿੱਚ ਇੱਕ ਪਰਵਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ ਉਹ ਅਰੈਸਟ ਹੋਇਆ ਸੀ ਇਹਦੇ ਕੋਲ 15 ਨਾਰਕੋਟਿਕ ਇੰਜੈਕਸ਼ਨ ਸੀਗੇ ਤੇ ਇਹ ਰਹਿਣ ਵਾਲਾ ਖਰੜ ਮੁਹਾਲੇ ਦਾ ਸੀਗਾ ਤੇ ਸਾਡੀ ਇੰਟੈਲੀਜੈਂਸ ਦੇ ਮੁਤਾਬਕ ਇਹ ਕਾਫੀ ਦੇਰ ਤੋਂ ਇਸ ਇਲਾਕੇ ਦੇ ਵਿੱਚ ਫਾਰਮਾਸਿਊਟੀਕਲ ਓਪੀਓਇਡ ਦਾ ਕੰਮ ਕਰ ਰਿਹਾ ਸੀਗਾ ਜਦੋਂ ਇਸ ਨੂੰ ਅਰੈਸਟ ਕੀਤਾ ਗਿਆ ਬਡਾਲੀਆਲਾ ਸਿੰਘ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ 8 ਦਰਜ ਕੀਤੀ ਗਈ 27125 ਨੂੰ ਤੇ ਉਸ ਦੇ ਨਾਲ ਹੀ 22 ਸੀ 6185 ਐਨਡੀਪੀਐਸ ਐਕਟ ਦਾ ਇਹਦੇ ਤੇ ਪਰਚਾ ਦਰਜ ਕੀਤਾ ਗਿਆ ਨਾ ਕਿ ਅਸੀਂ ਹਮੇਸ਼ਾ ਗੱਲ ਕਰਦੇ ਆਂ ਮੀਡੀਆ 'ਚ ਵੀ ਗੱਲ ਹੁੰਦੀ ਆ ਪਬਲਿਕਸ ਵੀ ਗੱਲ ਹੁੰਦੀ ਆ ਕਿ ਅਸੀਂ ਜਿਹੜਾ ਬਿਗ ਫਿਸ਼ ਹੈ ਉਹਦੇ ਪਿੱਛੇ ਜਾਣਾ ਹੈ ਤਾਂ ਜਿਹੜਾ ਬਿਗ ਫਿਸ਼ ਹੁੰਦਾ ਉਹ ਹਮੇਸ਼ਾ ਪੁਲਿਸ ਦੀ ਤਫਤੀਸ਼ ਦੇ ਵਿੱਚ ਹੀ ਸਰਫਿਸ ਕਰਦਾ ਹੈ ਇਸ ਦੀ ਪੁੱਛਗਿੱਛ ਦੇ ਵਿੱਚ ਅਸੀਂ ਇਹ ਪਤਾ ਕੀਤਾ ਕਿ ਜੀ ਇਹ ਕਿੱਥੋਂ ਸਮਾਨ ਲੈ ਕੇ ਆਉਂਦਾ 29 ਤਰੀਕ ਨੂੰ ਸਾਡੀ ਟੀਮ ਹੈ ਜਿਹੜੀ ਇਹਦੀ ਪੁੱਛਗਿੱਛ ਮੁਤਾਬਕ ਜਿਹੜਾ ਡਿਸਕਲੋਜ਼ਰ ਸਟੇਟਮੈਂਟ ਮੁਤਾਬਕ ਮਾਨਯੋਗ ਕੋਰਟ ਤੋਂ ਰਿਮਾਂਡ ਲੈ ਕੇ ਸਾਡੀ ਟੀਮ ਯਮਨਾਨਗਰ ਪਹੁੰਚੀ ਯਮਨਾ ਨਗਰ ਦੇ ਵਿੱਚ ਸਾਡੀ ਡਿਸਕਲੋਜ਼ਰ ਜਿਹੜੀ ਸਾਡੇ ਕੋਲ ਸੀ ਉਸ ਦੇ ਮੁਤਾਬਿਕ ਪਹਿਲਵਾਨ ਸਪਲੀਮੈਂਟ ਸਟੋਰ ਸੀ ਇੱਕ ਜਿੱਥੋਂ ਇਸ ਡਰੱਗ ਇੱਥੇ ਡਰੱਗ ਦਾ ਜਿਹੜਾ ਕਾਰੋਬਾਰ ਕੀਤਾ ਜਾ ਰਿਹਾ ਸੀ ਇਹ ਪਹਿਲਵਾਨ ਸਪਲੀਮੈਂਟ ਸਟੋਰ ਦਾ ਮਾਲਕ ਸਾਹਿਲ ਨਾਮ ਦਾ ਇੱਕ ਮੁੰਡਾ ਸੀ ਸਾਹਿਲ ਦੇ ਕੋਲ ਕਿਸੇ ਤਰੀਕੇ ਦੇ ਕੇਮਿਸਟ ਦਾ ਕੋਈ ਲਾਇਸੈਂਸ ਨਹੀਂ ਸੀ ਪਰ ਇੱਕ ਪ੍ਰੋਟੀਨ ਦਾ ਸਟੋਰ ਬਣਾ ਕੇ ਉਦੇ ਵਿੱਚੋਂ ਇਹ ਜਿਹੜਾ ਹੈਗਾ ਡਰੱਗਸ ਦਾ ਕੰਮ ਕਰ ਰਹੇ ਸੀ ਉਸ ਤੋਂ ਬਾਅਦ ਕਿਉਂਕਿ ਇਹਦਾ ਅਸੀਂ ਇੱਕ ਕਾਫੀ ਵੱਡੀ ਮਾਤਰਾ ਕਮਰਸ਼ੀਅਲ ਮਾਤਰਾ ਦੇ ਵਿੱਚ ਅਸੀਂ ਇੱਥੋਂ ਐਨਡੀਬੀਐਸ ਐਕਟ ਤਹਿਤ ਜਿਹੜਾ ਇਲੀਜੀਟ ਡਰੱਗਸ ਨੇ ਇੰਜੈਕਸ਼ਨਸ ਟੈਬਲੇਟਸ ਵਾਇਲਸ ਇੱਥੋਂ ਰਿਕਵਰ ਕੀਤੇ ਤੇ ਮੈਂ ਦੱਸਣਾ ਚਾਹੂਗਾ ਕਿ ਇਸ ਸਟੇਜ ਤੇ ਅਸੀਂ ਇਹ ਜਿਹੜਾ ਸਟੈਪ 2 ਹੈ ਇਸ ਸਟੈਪ ਤੇ ਅਸੀਂ ਪੂਰੀ ਉਹਦੀ ਸ਼ਾਪ ਜਿਹੜੀ ਸੀਗੀ ਦੁਕਾਨ ਸੀ ਉਹ ਬਸਟ ਕੀਤੀ ਇਸ ਨੂੰ ਅਰੈਸਟ ਕੀਤਾ ਗਿਆ ਸਾਹਿਲ ਦੀ ਰਿਮਾਂਡ ਦੇ ਵਿੱਚ ਤੇ ਉਹਦੀ ਪੁੱਛਗਿੱਛ ਦੇ ਵਿੱਚ ਅਸੀਂ ਵੇਅਰਹਾ우스 ਤੱਕ ਪਹੁੰਚੇ ਵੇਅਰਹਾ우스 'ਚ 30 ਤਰੀਕ ਨੂੰ ਸਾਡੀ ਟੀਮ ਪਹੁੰਚੀ ਤੇ ਇਹਦੇ ਵਿੱਚ ਵੀ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਜਿਹੜੇ ਇੱਕ ਗੈਸਟਡ ਆਫੀਸਰ ਦੀ ਹਾਜ਼ਰੀ ਦੇ ਵਿੱਚ ਉਥੋਂ ਰਿਕਵਰ ਕੀਤੀ ਗਈ ਇੱਥੇ ਮੈਂ ਦੱਸਣਾ ਚਾਹੂੰਗੀ ਕਿ ਸਾਡੇ ਟੀਮ ਵੱਲੋਂ ਇੱਕ ਵੇਅਰਹਾ우스 ਜੋ ਕਿ ਸਹਾਰਨਪੁਰ ਪੁਰਵ ਵਿੱਚ ਸੀਗਾ ਉਥੋਂ ਰਿਕਵਰੀ ਕੀਤੀ ਗਈ ਇਦੇ ਵਿੱਚ ਡਰਗ ਇੰਜੈਕਸ਼ਨ ਵਾਇਲ ਤੇ ਟੈਬਲੇਟਸ ਜਿਹੜੇ ਸੀ ਉਹ ਸੀਜ਼ ਕੀਤੇ ਗਏ। ਅਮ ਨੈਕਸਟ ਕਿਉਂਕਿ ਵੇਅਰਹਾਊਸ ਤੋਂ ਨੈਕਸਟ ਵਾਲੀ ਸਟੇਜ ਜਿਹੜੀ ਹੁੰਦੀ ਹੈ ਵੇਅਰਹਾਊਸ ਵੀ ਬਹੁਤ ਵੱਡੀ ਰਿਕਵਰੀ ਹੁੰਦੀ ਹੈ ਜਿੱਦਾਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਮੈਨੂਫੈਕਚਰਿੰਗ ਯੂਨਿਟ ਸੀਗੀ ਉੱਥੇ ਤੱਕ ਸਾਡੀ ਟੀਮ ਪਹੁੰਚੀ ਤੇ ਅ ਉਹ ਸਾਨੂੰ ਮਿਲੀ ਮੇਰਟ ਯੂਪੀ ਦੇ ਵਿੱਚ ਅ ਉੱਥੇ ਅਬਦੁੱਲ ਦੇ ਜਿਹੜੇ ਦੋ 파ਟਨਰ ਸੀ ਅਬਦੁੱਲ ਦਾ ਡਿਸਕਲੋਜ਼ਰ ਸਾਡੇ ਕੋਲ ਜਿਹੜੀ ਸਾਰਨਪੁਰ ਚ ਸਾਡੀ ਟੀਮ ਸੀਗੀ ਜਿਨ੍ਹਾਂ ਨੇ ਪੰਕਜ ਨੂੰ ਅਰੈਸਟ ਕੀਤਾ ਸੀ ਉਹਦੇ ਡਿਸਕਲੋਜ਼ਰ ਦੇ ਵਿੱਚ ਅਬਦੁੱਲ ਆਇਆ ਸੀ ਉੱਥੇ ਸਾਡੀ ਟੀਮਸ ਵੱਲੋਂ ਅਬਦੁੱਲ ਦੇ ਉਹਦੇ ਦੋ 파ਟਨਰ ਸ਼ਾਹਿਦ ਅਤੇ ওয়াসিম ਨੂੰ ਅਰੈਸਟ ਕੀਤਾ ਗਿਆ ਉੱਥੇ ਇੱਕ ਇਲੀਸਿਟ ਮੈਨੂਫੈਕਚਰਿੰਗ ਯੂਨਿਟ ਚੱਲ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਇਸ ਪੂਰੇ ਆਪਰੇਸ਼ਨ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ 256846 ਡਰਗ ਟੈਬਲੇਟਸ ਤੇ ਕੈਪਸੂਲ ਇੱਕ ਬਹੁਤ ਹੀ ਵੱਡੀ ਰਿਕਵਰੀ ਵਨ ਆਫ ਦਾ ਬਿਗੇਸਟ ਰਿਕਵਰੀਜ਼ ਆਫ ਇੰਜੈਕਸ਼ਨਸ 21000 360 ਡਰਗ ਇੰਜੈਕਸ਼ਨਸ ਉਥੋਂ ਰਿਕਵਰ ਕੀਤੇ ਗਏ ਤੇ ਜਿਹੜੇ ਵਾਇਲ ਹੁੰਦੇ ਨੇ ਫਾਰਮਾਸਿਊਟੀਕਲ ਓਪੀਓਇਡਸ ਦੇ ਉਹ 738 ਵਾਇਲ ਫਰ ਅਗਰਸਾ ਪੁਲਿਸ ਵੱਲੋਂ ਰਿਕਵਰ ਕੀਤੇ ਗਏ ਕੁੱਲ ਮਿਲਾ ਕੇ ਇਸ ਆਪਰੇਸ਼ਨ ਦੇ ਵਿੱਚ 6 ਬੰਦਿਆ ਅਰੈਸਟ ਹੋਏ ਨੇ ਉਹਨਾਂ ਵਿੱਚ ਪ੍ਰਵਿੰਦਰ ਸਿੰਘ ਹੈ ਜਿਹੜਾ ਉਹ ਰਹਿਣ ਵਾਲਾ ਪੁਲਿਸ ਸਟੇਸ਼ਨ ਖਰੜ ਮੁਹਾਲੀ ਦਾ ਸਾਹਿਲ ਜੋ ਹੈ ਉਹ ਯਮੁਨਾ ਨਗਰ ਦਾ ਹੈ ਪੰਕਜ ਜੋ ਹੈ ਉਹ ਸਹਾਰਨਪੁਰ ਉੱਤਰ ਪ੍ਰਦੇਸ਼ ਦਾ ਹੈ ਸ਼ੁਭਮ ਸਹਾਰਨਪੁਰ ਉੱਤਰ ਪ੍ਰਦੇਸ਼ ਦਾ ਹੈ ਅਤੇ شاہਦ ਅਤੇ ਵਸੀਮ ਮੇਰਠ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਇਸ ਪੂਰੇ ਆਪਰੇਸ਼ਨ ਦੇ ਵਿੱਚ 3 ਗੱਡੀਆਂ ਰਿਕਵਰ ਹੋਈਆਂ ਨੇ ਜਿਨ੍ਹਾਂ 'ਚ ਇੱਕ ਬਜਾਜ ਮੋਟਰਸਾਈਕਲ ਹੈ ਪੰਜਾਬ ਰਜਿਸਟ੍ਰੇਸ਼ਨ ਨੰਬਰ ਦਾ ਇੱਕ ਸੁਜ਼ੂਕੀ ਸਕੂਟਰ ਹੈ ਸੁਜ਼ੂਕੀ ਐਕਸ ਸਕੂਟਰ ਇਹ ਹਰਿਆਣਾ ਰਜਿਸਟ੍ਰੇਸ਼ਨ ਨੰਬਰ ਦਾ ਹੈਗਾ ਤੇ ਇੱਕ ਬਲੀਨੋ ਕਾਰ ਜੋ ਕਿ ਉੱਤਰ ਪ੍ਰਦੇਸ਼ ਰਜਿਸਟ੍ਰੇਸ਼ਨ ਦੀ ਹੈ ਅ ਇਹਦੇ ਵਿੱਚ ਇੱਕ ਇੰਟਰਸਟਿੰਗ ਫੈਕਟ ਹੈ ਕਿ ਇਸ ਪੂਰੇ ਆਪਰੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪਰਵਿੰਦਰ ਸਿੰਘ ਹੈ ਉਹ ਸਾਡੇ ਕੋਲ ਇੱਕ ਪਹਿਲਾਂ ਵੀ ਕੇਸ ਚ ਵਾਂਟਡ ਸੀ ਪਹਿਲਾਂ ਵੀ ਸਾਡੇ ਕੋਲ ਇੱਕ ਕੇਸ ਵਿੱਚ ਵਾਂਟਡ ਸੀਗਾ ਸਾਹਿਲ ਅਤੇ ਵਸੀਮ ਦੇ ਉੱਤੇ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਪਰਚੇ ਉੱਤਰ ਪ੍ਰਦੇਸ਼ ਦੇ ਵਿੱਚ ਦਰਜ ਨੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਖਾਸ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਫਟੋਗ੍ਰਿਡ ਸਾਹ ਪੁਲਿਸ ਜੋ ਸਾਡਾ ਇੱਕ ਪੈਡਲਰ ਹੈ ਜਿਹਨੂੰ ਅਸੀਂ ਕਹਿੰਦੇ ਆ ਇੱਕ ਕੰਜ਼ਿਊਮਰ ਤੋਂ ਉਤਿਆਲੀ ਸਟੇਜ ਹੁੰਦੀ ਹੈ ਪੈਡਲਰ ਜਿਹੜਾ ਕਿ ਵੇਚਣ ਦਾ ਕੰਮ ਕਰਦਾ ਉਹ ਤੋਂ ਲੈ ਕੇ ਇੱਕ ਪੂਰੀ ਮੈਨੂਫੈਕਚਰਿੰਗ ਯੂਨਿਟ ਤੱਕ ਇਸ ਪੂਰੇ ਆਪਰੇਸ਼ਨ ਨੂੰ ਚਲਾਇਆ ਗਿਆ ਤੇ SPD ਤੇ ਉਹਨਾਂ ਦੀ ਟੀਮ ਨੇ ਰਿਕਵਰੀ ਕਰਕੇ ਪੂਰੀ ਇਨਵੈਸਟੀਗੇਸ਼ਨ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਆਏ ਨੇ ਠੀਕ ਹੈ ਠੀਕ ਹੈ ਕੋਈ ਗਿਆ ਸਾਰਾ ਕੋਈ ਹਾਂ 10 ਸਾਲ ਤੱਕ ਹਾਂ ਜੀ ਟੈਂਡੀ ਲੌਂਗ ਆਪਰੇਸ਼ਨ ਇਦੈਂਟਿਟੀ ਇਹ ਅਮ ਇਹਦੇ ਵਿੱਚ ਜੋ ਵੀ ਸਾਡੇ ਕੋਲ ਅਸੀਂ ਇਹਦੇ ਵਿੱਚ ਡੂੰਘਾਈ ਦੇ ਵਿੱਚ ਤਫਤੀਸ਼ ਕਰਾਂਗੇ ਤੇ ਜੋ ਵੀ ਸਾਡੇ ਕੋਲ ਇਹ ਇਸ ਕੇਸ ਦੇ ਵਿੱਚ ਹੋਰ ਡਿਸਕਲੋਜ਼ਰਸ ਹੋਣਗੇ ਉਹਨਾਂ ਨੂੰ ਅਸੀਂ ਕਾਨੂੰਨ ਦੇ ਅੰਬੈਡ ਜ਼ਰੂਰ ਲੈ ਕੇ ਆਵਾਂਗੇ ਜਿਹੜਾ ਯੂਪੀ ਤੁਸੀਂ ਦੱਸਿਆ ਕੋਈ ਨਾਮਵਰ ਵਿਅਕਤੀ ਦਾ ਵੀ ਨਾਮ ਵਿੱਚ ਆਇਆ ਕੋਈ ਯੂਪੀ ਚ ਜਿਹੜੇ ਤੁਸੀਂ ਜਿੱਥੇ ਇਹਨਾਂ ਨੂੰ ਅਰੈਸਟ ਕੀਤਾ ਜਾਂ ਜਿੱਥੇ ਇਹਨਾਂ ਦਾ ਚੱਲ ਰਿਹਾ ਸੀ ਰੈਕਟ ਚੱਲ ਰਿਹਾ ਸੀ ਦੇਖੋ ਜੀ ਇਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਕਿਉਂਕਿ ਐਂਟੀ ਮਨੀ ਲਾਂਡਰਿੰਗ ਡਿਸਕਲੋਜ਼ਰ ਮਤਲਬ ਰਿਕਵਰੀ ਬੇਸਡ ਐਕਟ ਹੁੰਦਾ ਤਾਂ ਉਹ ਬਾਕੀ ਸਾਰੀਆਂ ਚੀਜ਼ਾਂ ਤਫਤੀਸ਼ ਦਾ ਇੱਕ ਹਿੱਸਾ ਨੇ ਤੇ ਜੋ ਅਸੀਂ ਅਰੈਸਟ ਕੀਤੇ ਨੇ ਤੇ ਜੋ ਰਿਕਵਰੀ ਕੀਤੀ ਉਹ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਠੀਕ ਹੈ ਨੈਕਸਟ ਟਰਗੇਟ ਕੀ ਹੈ ਇਸ ਵਰਮਨ ਮੈਨੂਫੈਕਚਰਰ ਉਸ ਨੂੰ ਅਗੇ ਕਿਹੜੀ ਸਟੇਜ ਇਸ ਤੋਂ ਪਹਿਲਾਂ ਜੇ ਵੀ ਅਸੀਂ ਕੋਈ ਆਪਰੇਸ਼ਨ ਕੀਤਾ ਸੀਗਾ ਲਾਸਟ ਈਅਰ ਤੁਹਾਨੂੰ ਯਾਦ ਹੋਏਗਾ ਅਸੀਂ ਕਾਫੀ ਵੱਡਾ ਆਪਰੇਸ਼ਨ ਕੀਤਾ ਸੀਗਾ ਤੇ ਇਹਦੇ ਵਿੱਚ ਅਸੀਂ ਜਿਹੜਾ ਨਾ ਤਾਂ ਕਿੰਗਪਿੰਨ ਸੀਗਾ ਉਹਦਾ ਪਿਟ ਐਂਡ ਡੀਪੀਐਸ ਦੇ ਵਿੱਚ ਅਸੀਂ ਕੇਸ ਭੇਜਿਆ ਸੀ ਅਸੀਂ ਅੱਜ ਦੀ ਡੇਟ 'ਚੋ ਬਠਿੰਡਾ ਜੇਲ੍ਹ ਦੇ ਵਿੱਚ ਅੰਡਰ ਡਿਟੈਂਸ਼ਨ ਹੈ ਤਾਂ ਇਸੇ ਤਰੀਕੇ ਦੇ ਨਾਲ ਅਸੀਂ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਵੀ ਅ ਧੁਰ ਤੱਕ ਅਸੀਂ ਪੂਰੀ ਚੀਜ਼ ਲੈ ਕੇ ਜਾਵਾਂਗੇ ਅ ਇਸ ਪੂਰੀ ਕੇਸ ਦੀ ਪੂਰੀ ਇਨਵੈਸਟੀਗੇਸ਼ਨ ਕਰਕੇ ਇੱਕ ਹੋਰ ਕਾਰਟਲ ਮੈਨੂੰ ਪੂਰੀ ਉਮੀਦ ਹੈ ਅਸੀਂ ਬ੍ਰੇਕ ਕਰਾਂਗੇ ਠੀਕ ਥੈਂਕ ਯੂ